ਅਠਾਰਾਂ ਸੌ ਤੇਰਾਂ ਦੋ ਮੁਲਕਾਂ ਦੀਆਂ ਫੌਜਾਂ, ਬਲਕਿ ਦੋ ਕੌਮਾਂ ਦੇ ਮਰਜੀਵੜੇ ਆਪਣੀ ਆਪਣੀ ਕੌਮ ਦੀ ਸ਼ਾਨ ਲਈ, ਇੱਜ਼ਤ ਤੇ ਗਰੂਰ ਵਾਸਤੇ ਲੜ ਰਹੇ ਸੀ। ਇਤਿਹਾਸਕ ਪੱਖ ਤੋਂ ਇਹ ਕੋਈ ਸਧਾਰਨ ਲੜਾਈ ਨਹੀਂ ਸੀ, ਬਲਕਿ ਆਉਣ ਵਾਲੇ ਸਮੇਂ ਲਈ ਦੋ ਮੁਲਕਾਂ, ਦੋ ਕੌਮਾਂ ਦੀ ਕਿਸਮਤ ਨੂੰ ਤੈਅ ਕਰਨ ਵਾਲੀ ਮਹਾਨ ਜੰਗ ਸੀ। ਇੱਕ ਪਾਸੇ ਇਤਿਹਾਸ ਨੂੰ ਫਿਰ ਤੋਂ ਦੁਹਰਾਉਣ ਲਈ ਤੇ ਦੂਜੇ ਪਾਸੇ ਇਤਿਹਾਸ ਨੂੰ ਬਿਲਕੁਲ ਪੁੱਠਾ ਗੇੜਾ ਦੇਣ ਲਈ ਇਹ ਜੱਦੋ-ਜਹਿਦ ਹੋ ਰਹੀ ਸੀ। ਇਸੇ ਦਿਨ ਤੋਂ ਅਫਗਾਨਾਂ ਦੇ ਹਮਲਿਆਂ ਦਾ ਪੁੱਠਾ ਗੇੜਾ ਸ਼ੁਰੂ ਹੋ ਗਿਆ। ਇਸ ਦਿਨ ਨੇ ਤੈਅ ਕਰ ਦਿੱਤਾ ਸੀ ਕਿ ਹੁਣ ਅਫਗਾਨੀ ਲੁਟੇਰਿਆਂ ਦੇ ਲਸ਼ਕਰ ਭਾਰਤ ਉੱਤੇ ਨਹੀਂ, ਬਲਕਿ ਪੰਜਾਬ ਤੋਂ ਖਾਲਸੇ ਦੇ ਦਲ ਅਫਗਾਨਿਸਤਾਨ ਉੱਤੇ ਹਮਲਾਵਰ ਹੋਇਆ ਕਰਨਗੇ। ਅਟਕ ਉਹ ਦਰਵਾਜ਼ਾ ਜਿਸ ਰਾਹੀਂ ਅਫਗਾਨ ਲੁਟੇਰੇ ਹਮੇਸ਼ਾ ਹੀ ਹਿੰਦੁਸਤਾਨ ਵੱਲ ਆਉਂਦੇ ਰਹੇ ਸੀ, ਖਾਲਸੇ ਨੇ ਕਿਵੇਂ ਉਹ ਦਰਵਾਜ਼ਾ ਅਫਗਾਨਾਂ ਕੋਲੋਂ ਖੋਹ ਕੇ ਅਫਗਾਨਿਸਤਾਨ ਵੱਲ ਨੂੰ ਹੀ ਖੋਲ੍ਹ ਦਿੱਤਾ। ਆਓ ਜਾਣੀਏ ਖਾਲਸਾ ਰਾਜ ਦਾ ਮਾਣਮੱਤਾ ਇਤਿਹਾਸ ਇਸ ਵੀਡੀਓ ਦੇ ਰਾਹੀਂ। ਉਹ ਮਹਾਰਾਜਾ ਜਿਸ ਦੀ ਚੜ੍ਹਤ ਅੱਗੇ ਸੈਆਂ ਰਾਜਿਆਂ ਦੇ ਸਿਰ ਝੁਕਦੇ ਸੀ, ਉਹ ਦਰਿਆ ਦਿਲ ਸਖੀ ਕਿ ਦੇਖ ਜਿਸ ਨੂੰ ਕਰਨ ਜਿਹਾਂ ਦਾ ਵੀ ਸਾਹ ਸੁੱਕਦਾ ਸੀ, ਉਹ ਪੰਜਾਬ ਦਾ ਸ਼ੇਰ ਜੋ ਕੁੱਦ-ਕੁੱਦ ਕੇ ਭੇੜਾਂ ਪਿਆਂ ਘਮਸਾਨਾਂ ਵਿੱਚ ਬੁੱਕਦਾ ਸੀ, ਚੜ੍ਹਤ ਸਿੰਘ ਦੀ ਕੁੱਲ ਦਾ ਉਹ ਸੂਰਜ ਜਿਸ ਤੋਂ ਲਹਿੰਦੇ ਦਾ ਸੂਰਜ ਵੀ ਲੁਕਦਾ ਸੀ। ਸਿੱਖ ਪੰਥ ਦਾ ਹੀ ਨਹੀਂ, ਬਲਕਿ ਪੂਰੇ ਹਿੰਦੁਸਤਾਨ ਦੇ ਲੋਕਾਂ ਦਾ ਇਹ ਚਿਰੋਕਣਾ ਸੁਪਨਾ ਸੀ ਕਿ ਕਿਲ੍ਹਾ ਅਟਕ, ਜੋ ਅਫਗਾਨੀ ਲੁਟੇਰਿਆਂ ਵੱਲੋਂ ਪੰਜਾਬ ਦਾ ਦਰਵਾਜ਼ਾ ਗਿਣਿਆ ਜਾਂਦਾ ਸੀ, ਉਸ ਉੱਪਰ ਆਪਣਾ ਅਧਿਕਾਰ ਕੀਤਾ ਜਾਵੇ। ਸਦੀਆਂ ਬਾਅਦ ਆਖਰ ਉਹ ਸਮਾਂ ਆ ਗਿਆ ਜਦੋਂ ਸ਼ੇਰੇ ਪੰਜਾਬ maharaja Ranjit Singh ਨੇ ਸੰਨ ਅਠਾਰਾਂ ਸੌ ਤੇਰਾਂ ਈਸਵੀ ਦੇ ਜੂਨ ਮਹੀਨੇ ਵਿੱਚ ਇਸ ਮਹਾਨ ਇਤਿਹਾਸਕ ਕਾਰਜ ਨੂੰ, ਸਦੀਆਂ ਦੇ ਅਧੂਰੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਮਰਜੀਵੜਿਆਂ ਦੀ ਇੱਕ ਤਗੜੀ ਫੌਜ ਸਰਦਾਰ ਹਰੀ ਸਿੰਘ ਨਲਵਾ, ਸਰਦਾਰ ਦੇਸਾ ਸਿੰਘ ਮਜੀਠੀਆ, ਦੀਵਾਨ ਮੋਹਕਮ ਚੰਦ ਅਤੇ ਸਰਦਾਰ ਆਇਆ ਸਿੰਘ ਐਸੇ ਮਹਾਨ ਨਾਮੀ ਬਹਾਦਰ ਸਰਦਾਰਾਂ ਦੇ ਤਹਿਤ ਅਟਕ ਵੱਲ ਨੂੰ ਤੋਰ ਦਿੱਤੀ।
ਧੌਂਸਾ ਵੱਜਿਆ ਕੂਚ ਦਾ ਹੁਕਮ ਹੋਇਆ, ਚੜ੍ਹੇ ਸੂਰਮੇ ਸਿੰਘ ਦਲੇਰ ਮੀਆਂ।
ਇਸ ਫੌਜ ਨੇ ਆਉਂਦੇ ਸਾਰ ਹੀ ਬੁਰਹਾਨ ਤੱਕ ਦਾ ਇਲਾਕਾ ਬਿਨਾਂ ਕਿਸੇ ਖਾਸ ਰੁਕਾਵਟ ਦੇ ਛੋਟੀਆਂ-ਮੋਟੀਆਂ ਲੜਾਈਆਂ ਦੇ ਨਾਲ ਹੀ ਆਪਣੇ ਕਬਜ਼ੇ ਵਿੱਚ ਕਰ ਲਿਆ ਤੇ ਹੁਣ ਇੱਥੋਂ ਅੱਗੇ ਅਟਕ ਦੇ ਕਿਲ੍ਹੇ ਵੱਲ ਵਧਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਉਧਰ ਜਦ ਅਫਗਾਨਿਸਤਾਨ ਦੇ ਵਜ਼ੀਰ ਫਤਿਹ ਖਾਨ ਨੂੰ ਖਾਲਸੇ ਦੇ ਅਟਕ ਵੱਲ ਕੂਚ ਕਰਨ ਦੀ ਖਬਰ ਪੁੱਜੀ ਤਾਂ ਉਹਨੇ ਉਸੇ ਵੇਲੇ ਇੱਕ ਬਹੁਤ ਵੱਡਾ ਭਾਰੀ ਗਿਣਤੀ ਵਿੱਚ ਲਸ਼ਕਰ ਆਪਣੇ ਬਹਾਦਰ ਭਾਈ ਦੋਸਤ ਮੁਹੰਮਦ ਖਾਨ ਦੀ ਸੌਂਪਣੀ ਵਿੱਚ ਇੱਧਰ ਨੂੰ ਤੋਰ ਦਿੱਤਾ।
ਤੇ ਬਾਕੀ ਫੌਜ ਨੂੰ ਵੀ ਆਪਣੇ ਨਾਲ ਲੈ ਕੇ ਥੋੜੇ ਦਿਨਾਂ ਵਿੱਚ ਹੀ ਅਟਕ ਦੇ ਲਾਗੇ ਪਹੁੰਚ ਗਿਆ। ਇੱਥੇ ਸਾਰੇ ਇਸਲਾਮੀ ਇਲਾਕਿਆਂ ਵਿੱਚ ਆਪਣੇ ਆਦਮੀ ਭਿਜਵਾਏ ਤੇ ਮੌਲਵੀਆਂ ਰਾਹੀਂ ਸਿੱਖਾਂ ਦੇ ਵਿਰੁੱਧ ਜਿਹਾਦ ਦੇ ਫਤਵੇ ਜਾਰੀ ਕਰਵਾਏ। ਲੋਕਾਂ ਨੂੰ ਧਰਮ ਦੇ ਨਾਮ ਤੇ ਇਸਲਾਮ ਨੂੰ ਖਤਰਾ ਦੱਸਦੇ ਹੋਏ ਲੜਾਈ ਲਈ, ਜਿਹਾਦ ਲਈ, ਧਰਮ ਯੁੱਧ ਲਈ ਪ੍ਰੇਰਿਆ। ਹਜ਼ਾਰਾਂ ਗਾਜ਼ੀਆਂ ਨੂੰ ਇਕੱਠਾ ਕਰਕੇ ਖਾਲਸੇ ਦੇ ਨਾਲ ਟਕਰਾਉਣ ਵਾਸਤੇ ਤੁਰ ਪਏ। ਇਧਰ ਖਾਲਸਾ ਵੀ ਹਰ ਤਰ੍ਹਾਂ ਨਾਲ ਸਾਵਧਾਨ ਬੈਠਾ ਸੀ। ਅਗਲੇ ਦਿਨ ਇੱਕ ਚੋਣਵੇਂ ਘੋੜਸਵਾਰਾਂ ਦਾ ਦਸਤਾ ਅੱਗੇ ਵੈਰੀਆਂ ਦੀ ਦੇਖਭਾਲ ਕਰਨ ਵਾਸਤੇ ਭੇਜਿਆ ਗਿਆ। ਇਹ ਸਿੰਘ ਹਮਲੇ ਲਈ ਨਹੀਂ ਸਨ ਗਏ, ਇਹਨਾਂ ਨੇ ਕੇਵਲ ਆਸ-ਪਾਸ ਦੇ ਇਲਾਕਿਆਂ ਦਾ ਜਾਇਜ਼ਾ ਲੈਣਾ ਸੀ। ਅਜੇ ਬਹੁਤ ਦੂਰ ਇਹ ਨਹੀਂ ਸਨ ਗਏ ਕਿ ਇਹਨਾਂ ਨੂੰ ਅਫਗਾਨਾਂ ਦਾ ਡੇਰਾ ਦਿਸਿਆ। ਉਧਰ ਅਫਗਾਨਾਂ ਨੇ ਵੀ ਇਹਨਾਂ ਨੂੰ ਵੇਖ ਲਿਆ ਸੀ ਤੇ ਇਹਨਾਂ ਨੂੰ ਹਮਲਾਵਰ ਫੌਜ ਸਮਝ ਲਿਆ ਸੀ। ਕੁਝ ਜੋਸ਼ੀਲੇ ਨੌਜਵਾਨ ਅਫਗਾਨਾਂ ਨੇ ਇਹਨਾਂ ਸਿੰਘਾਂ ਨੂੰ ਵੰਗਾਰਿਆ। ਇਧਰ ਵੰਗਾਰ ਸੁਣ ਕੇ ਸਿੰਘਾਂ ਕੋਲੋਂ ਵੀ ਰਿਹਾ ਨਾ ਗਿਆ। ਇਧਰੋਂ ਸਤਿ ਸ੍ਰੀ ਅਕਾਲ ਦੇ ਜੈਕਾਰੇ ਤੇ ਉਧਰੋਂ ਯਾ ਅਲੀ ਦੇ ਅੱਲਾਹੂ ਅਕਬਰ ਦੇ ਨਾਰੇ ਗੂੰਜ ਪਏ। ਪਲਾਂ ਦੇ ਵਿੱਚ ਹੀ ਸਿੰਘ ਅਫਗਾਨੀ ਲਸ਼ਕਰ ਦੇ ਉੱਤੇ ਜਾ ਪਏ। ਅੱਗੋਂ ਅਫਗਾਨਾਂ ਨੇ ਵੀ ਭੱਜ ਕੇ ਸ਼ਸਤਰ ਧੂ ਲਏ ਤੇ ਬੜੇ ਜ਼ੋਰ ਦਾ ਟਾਕਰਾ ਦੋਵਾਂ ਪਾਸਿਆਂ ਤੋਂ ਸ਼ੁਰੂ ਹੋ ਗਿਆ। ਜਦੋਂ ਗੋਲੀਆਂ ਦੀ ਆਵਾਜ਼ ਸੁਣੀ ਤਾਂ ਬਾਕੀ ਖਾਲਸਾ ਫੌਜ ਵੀ ਥੋੜੇ ਸਮੇਂ ਦੇ ਵਿੱਚ ਹੀ ਉੱਥੇ ਆਣ ਪਹੁੰਚੀ ਤੇ ਹੱਥੋਂ ਹੱਥ ਤਲਵਾਰ ਚੱਲਣ ਲੱਗ ਪਈ। ਦੋਵਾਂ ਪਾਸਿਆਂ ਦੇ ਬਹੁਤ ਸੂਰਮੇ ਮੈਦਾਨ ਵਿੱਚ ਰਹੇ। ਹੁਣ ਰਾਤ ਪੈ ਗਈ ਤੇ ਦੋਵਾਂ ਧਿਰਾਂ ਨੇ ਫੈਸਲਾ ਕੁਨ ਨਤੀਜੇ ਤੋਂ ਬਗੈਰ ਹੀ ਪਿੱਛੇ ਹਟਣਾ ਮੁਨਾਸਬ ਸਮਝਿਆ। ਇਸ ਤੋਂ ਦੋ ਦਿਨ ਬਾਅਦ ਅਰਥਾਤ ਤੇਰਾਂ ਜੁਲਾਈ ਅੱਜ ਦੇ ਦਿਨ ਸੰਨ ਅਠਾਰਾਂ ਸੌ ਤੇਰਾਂ ਨੂੰ ਹਜ਼ਾਰਾ ਦੇ ਇਲਾਕੇ ਸਮਸਾਬਾਦ ਵਿੱਚ ਫੇਰ ਇੱਕ ਭਾਰੀ ਅਫਗਾਨ ਲਸ਼ਕਰ ਦਾ ਇਕੱਠ ਹੋਇਆ, ਜਿਸ ਵਿੱਚ ਹਜ਼ਾਰਾਂ ਘੋੜਸਵਾਰਾਂ ਦੇ ਦਸਤੇ ਦੋਸਤ ਮੁਹੰਮਦ ਖਾਨ ਦੀ ਕਮਾਂਡ ਦੇ ਤਹਿਤ ਅਤੇ ਪੈਦਲ ਲਸ਼ਕਰ ਤੇ ਤੋਪਖਾਨਿਆਂ ਦਾ ਪ੍ਰਬੰਧ ਫਤਿਹ ਖਾਨ ਦੇ ਤਹਿਤ ਸੀ। ਇਹ ਲਸ਼ਕਰ ਬੜੇ ਜੋਸ਼ ਨਾਲ ਖਾਲਸੇ ਦੀ ਫੌਜ ਤੇ ਟੁੱਟ ਕੇ ਆਣ ਪਿਆ। ਅੱਗੋਂ ਸਿੰਘਾਂ ਨੇ ਆਪਣੇ ਮੋਰਚਿਆਂ ਚੋਂ ਨਿਕਲ ਕੇ ਉਹ ਮੂੰਹ ਤੋੜਵਾਂ ਜਵਾਬ ਦਿੱਤਾ ਕਿ ਥੋੜੇ ਸਮੇਂ ਵਿੱਚ ਹੀ ਦੋਸਤ ਮੁਹੰਮਦ ਖਾਨ ਨੂੰ ਪਤਾ ਲੱਗ ਗਿਆ ਕਿ ਮੇਰਾ ਟਾਕਰਾ ਕਿਹੜੀ ਡਾਢੀ ਕਰੜੀ ਸ਼ਕਤੀ ਦੇ ਨਾਲ ਹੋਇਆ ਹੈ। ਪਰ ਅਫਗਾਨ ਵੀ ਤਾਂ ਹਜ਼ਾਰਾਂ ਸਾਲਾਂ ਤੋਂ ਲੜਦੇ ਭਿੜਦੇ ਹੀ ਆਏ ਸੀ। ਜਿਹਾਦ ਦੇ ਜੋਸ਼ ਵਿੱਚ ਮੱਤੇ ਹੋਏ, ਜੰਨਤ ਵਿੱਚ ਬਹੱਤਰ ਹੂਰਾਂ ਮਿਲਣ ਦੇ ਚਾਅ ਵਿੱਚ ਮੌਤ ਨੂੰ ਅੱਗੇ ਵੱਧ ਵੱਧ ਕੇ ਖੁਸ਼ੀ ਦੇ ਨਾਲ ਗਲ ਲਗਾ ਰਹੇ ਸੀ। ਦੋਵਾਂ ਪਾਸਿਆਂ ਦੇ ਸੂਰਮੇ ਸਿਰਲੱਥ ਬਹਾਦਰ ਤਕਾਲਾਂ ਤੱਕ ਮੈਦਾਨ ਦੇ ਵਿੱਚ ਡਟੇ ਰਹੇ। ਅਖੀਰ ਆਪਣੀ ਜਿੱਤ ਨਾ ਹੁੰਦੀ ਵੇਖ ਕੇ ਕੁਝ ਅਫਗਾਨ ਜਦੋਂ ਪਿੱਛੇ ਹਟਣ ਲੱਗੇ ਤੇ ਖਾਲਸੇ ਨੇ ਇਹਨਾਂ ਦੇ ਪੈਰ ਮੈਦਾਨ ਵਿੱਚੋਂ ਉਖੜਦੇ ਹੋਏ ਵੇਖੇ ਤਾਂ ਤੁਰੰਤ ਬੜੇ ਜੋਸ਼ ਵਿੱਚ ਆ ਕੇ ਇੱਕ ਤਗੜਾ ਹਮਲਾ ਇਹਨਾਂ ਦੇ ਉੱਤੇ ਕੀਤਾ। ਐਸੀਆਂ ਤਲਵਾਰਾਂ ਵਾਹੀਆਂ ਕਿ ਤੁਰੰਤ ਹੀ ਮੈਦਾਨ ਲੋਥਾਂ ਦੇ ਨਾਲ ਭਰ ਗਿਆ, ਲੋਥਾਂ ਤੇ ਲੋਥਾਂ ਚੜ੍ਹ ਗਈਆਂ। ਅਫਗਾਨਾਂ ਨੇ ਇਸ ਸੰਗਰਾਮ ਨੂੰ ਇਸਲਾਮ ਤੇ ਕੁਫਰ ਦੀ ਲੜਾਈ ਸਮਝ ਕੇ ਆਪਣੀ ਵੱਲੋਂ ਅੱਡੀ ਚੋਟੀ ਦਾ ਤਾਨ ਲਾਇਆ ਤੇ ਬੜੀ ਬਹਾਦਰੀ ਤੇ ਬੜੀ ਅਣਖ ਦੇ ਨਾਲ ਅਖੀਰਲੇ ਦਮ ਤੱਕ ਮੈਦਾਨ ਦੇ ਵਿੱਚ ਡਟੇ ਰਹੇ।
ਪਰ ਹੁਣ ਉਹਨਾਂ ਦੀ ਸਦਾ ਫਤਿਹਮੰਦ ਤਲਵਾਰ ਅੱਜ ਸਤਿਗੁਰੂ ਕਲਗੀਧਰ ਜੀ ਵੱਲੋਂ ਬਖਸ਼ੀ ਖਾਲਸੇ ਦੀ ਅਰੁੱਕ ਸ੍ਰੀ ਸਾਹਿਬ ਅੱਗੇ ਖੁੰਢੀ ਪੈ ਗਈ ਸੀ। ਜਦ ਧਾਵੇ ਵਿੱਚ ਇੱਕ ਰਸ ਖਾਲਸੇ ਦਾ ਇੰਨਾ ਜੋਸ਼ ਵੇਖਿਆ, ਖਾਲਸਾ ਫੌਜ ਨੂੰ ਅੱਗੇ ਵਧਦਾ ਡਿਠਿਆ, ਤਾਂ ਇਸ ਫੌਜ ਅਫਗਾਨ ਫੌਜ ਦਾ ਜਰਨੈਲ ਦੋਸਤ ਮੁਹੰਮਦ ਖਾਨ ਲੜਾਈ ਦੇ ਵਿੱਚ ਆਪ ਅੱਗੇ ਹੋ ਕੇ ਆਪਣੀ ਫੌਜ ਦਾ ਹੌਸਲਾ ਵਧਾਉਣ ਲੱਗਾ ਤੇ ਉਹਨਾਂ ਨੂੰ ਮੈਦਾਨ ਛੱਡ ਕੇ ਭੱਜਣ ਤੋਂ ਰੋਕਣ ਲੱਗਾ। ਇਸ ਦੌਰਾਨ ਜੀਵੰਤ ਸਿੰਘ ਨਾਮ ਦੇ ਇੱਕ ਸਿੰਘ ਨੇ ਦੋਸਤ ਮੁਹੰਮਦ ਖਾਨ ਨੂੰ ਵੰਗਾਰਿਆ ਤੇ ਬਰਛੇ ਦਾ ਜ਼ੋਰਦਾਰ ਵਾਰ ਉਹਦੇ ਉੱਪਰ ਕੀਤਾ। ਸਿੰਘ ਦੇ ਵਾਰ ਤੋਂ ਬਚਦਾ ਬਚਦਾ ਹੋਇਆ ਵੀ ਦੋਸਤ ਮੁਹੰਮਦ ਖਾਨ ਕੁਝ ਜ਼ਖਮੀ ਹੋਇਆ ਤੇ ਧਰਤੀ ਤੇ ਡਿੱਗ ਪਿਆ। ਦੋਸਤ ਮੁਹੰਮਦ ਖਾਨ ਜਿਵੇਂ ਧਰਤੀ ਤੇ ਡਿੱਗਾ ਤੇ ਫੱਟੜ ਹੋਇਆ, ਇਹ ਖਬਰ ਜਹਾਦੀਆਂ ਨੇ ਸੁਣੀ, ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਪੈਰ ਉਖੜ ਗਏ, ਹੁਣ ਲੱਗੇ ਭੱਜਣ। ਇਸ ਸਮੇਂ ਸਾਰੇ ਅਫਗਾਨ ਲਸ਼ਕਰ ਵਿੱਚ ਇਹ ਅਫਵਾਹ ਵੀ ਫੈਲ ਗਈ ਕਿ ਦੋਸਤ ਮੁਹੰਮਦ ਖਾਨ ਮਾਰਿਆ ਗਿਆ ਹੈ। ਬਸ ਮੈਦਾਨ ਵਿੱਚ ਅਫਗਾਨ ਫੌਜ ਦੇ ਹੌਸਲੇ ਟੁੱਟ ਗਏ। ਵੇਖਦਿਆਂ ਹੀ ਵੇਖਦਿਆਂ ਸਾਰੀ ਫੌਜ ਭੱਜ ਨੱਠੀ। ਸਿੱਖਾਂ ਨੇ ਇਹਨਾਂ ਦਾ ਦੂਰ ਤੱਕ ਪਿੱਛਾ ਕੀਤਾ। ਕਾਫੀ ਗਿਣਤੀ ਵਿੱਚ ਭੱਜਦੇ ਹੋਏ ਇਹ ਪਠਾਣ ਸਿੱਖਾਂ ਦੀ ਤਲਵਾਰ ਦੀ ਧਾਰ ਤੋਂ ਪਾਰ ਹੋ ਗਏ। ਸੈਂਕੜੇ ਪਠਾਣ ਠਾਠਾਂ ਮਾਰਦੇ ਅਟਕ ਦਰਿਆ ਵਿੱਚ ਛਾਲਾਂ ਮਾਰਦੇ ਦਰਿਆ ਪਾਰ ਕਰਨ ਦੀ ਕੋਸ਼ਿਸ਼ ਦੇ ਵਿੱਚ ਰੁੜ ਗਏ ਤੇ ਬਹੁਤ ਸਾਰੇ ਸਿੱਖਾਂ ਦੇ ਹੱਥ ਚੜ੍ਹ ਗਏ ਜੋ ਕੈਦੀ ਬਣਾ ਲਏ ਗਏ। ਹੁਣ ਅਟਕ ਦਰਿਆ ਤੱਕ ਸਾਰੇ ਛੱਛ ਦੇ ਇਲਾਕੇ ਉੱਪਰ ਖਾਲਸੇ ਦਾ ਪੂਰਾ ਪੂਰਾ ਅਧਿਕਾਰ ਹੋ ਗਿਆ ਸੀ। ਸੈਯਦ ਮੁਹੰਮਦ ਲਤੀਫ ਇਸ ਫਤਿਹ ਨੂੰ ਅਫਗਾਨਾਂ ਉੱਪਰ ਖਾਲਸੇ ਦੀ ਪਹਿਲੀ ਇਤਿਹਾਸਕ ਫਤਿਹ ਮੰਨਦਾ ਹੈ, ਜੋ ਕਿ ਸਿੰਘਾਂ ਨੇ ਪਠਾਣਾਂ ਦੇ ਘਰ ਵਿੱਚ ਜਾ ਕੇ ਪਠਾਣਾਂ ਉੱਪਰ ਖੁੱਲ੍ਹੇ ਮੈਦਾਨ ਦੇ ਵਿੱਚ ਹਮਲਾ ਕਰਕੇ ਜਿੱਤ ਪ੍ਰਾਪਤ ਕੀਤੀ ਸੀ। ਹੁਣ ਅਫਗਾਨਾਂ ਦਾ ਧਿਆਨ ਪੰਜਾਬ ਉੱਪਰ ਹਮਲਾ ਕਰਨ ਤੇ ਬਿਲਕੁਲ ਨਹੀਂ ਸੀ ਰਹਿ ਗਿਆ, ਬਲਕਿ ਅਫਗਾਨਿਸਤਾਨ ਦੀ ਸਰਦ ਰੁੱਤ ਦੀ ਰਾਜਧਾਨੀ ਪੇਸ਼ਾਵਰ, ਜੋ ਹੁਣ ਖਾਲਸਾ ਅਫਗਾਨਿਸਤਾਨ ਕੋਲੋਂ ਖੋਹ ਕੇ ਪੰਜਾਬ ਦਾ ਹਿੱਸਾ ਬਣਾਉਣ ਲਈ ਤਿਆਰ ਬੈਠਾ ਸੀ, ਅਫਗਾਨਾਂ ਨੂੰ ਵੀ ਇਹ ਨਜ਼ਰ ਆ ਰਿਹਾ ਸੀ। ਅਫਗਾਨ ਪੂਰੀ ਤਰ੍ਹਾਂ ਹੁਣ ਪੇਸ਼ਾਵਰ ਨੂੰ ਬਚਾਉਣ ਵਾਲੇ ਪਾਸੇ ਆਪਣੀ ਤਾਕਤ ਲਾਉਣ ਲਈ ਤਿਆਰ ਹੋ ਰਹੇ ਸਨ। ਇੱਧਰ maharaja Ranjit Singh ਨੇ ਪੱਛਮ ਦੇ ਲੁਟੇਰਿਆਂ ਦਾ ਫਾਟਕ ਬੰਦ ਕਰਕੇ ਹੁਣ ਕਸ਼ਮੀਰ ਤੇ ਮੁਲਤਾਨ ਵਰਗੇ ਇਲਾਕਿਆਂ ਨੂੰ ਖਾਲਸਾ ਰਾਜ ਦਾ ਹਿੱਸਾ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਇਹ ਮਹਾਨ ਬਖਸ਼ਿਸ਼ ਸੀ ਕਿ ਗੁਰੂ ਕੇ ਖਾਲਸੇ ਨੇ ਪਹਿਲੀ ਵਾਰ ਅਫਗਾਨਿਸਤਾਨ ਦੀ ਧਰਤੀ ਤੇ ਜਾ ਕੇ ਖਾਲਸੇ ਦਾ ਨਿਸ਼ਾਨ ਝੁਲਾਇਆ ਤੇ ਇਤਿਹਾਸ ਨੂੰ ਐਸਾ ਉਲਟਾ ਮੋੜ ਦਿੱਤਾ ਕਿ ਹੁਣ ਸ਼ਿਕਾਰੀ ਆਪਣੇ ਆਪ ਨੂੰ ਸ਼ਿਕਾਰ ਸਮਝ ਕੇ ਡਰਨ ਤੇ ਘਬਰਾਉਣ ਲੱਗ ਪਏ ਸਨ।